ਇੱਕ ਸੌ ਨੜਿੰਨਵੇਂ ਸਟੋਰ ਲੈ ਕੇ ਆਇਆ ਹੈ ਤੁਹਾਡੇ ਵਾਸਤੇ ਢੇਰ ਸਾਰੀਆਂ ਆਫਰਾਂ। ਪਹੁੰਚੋ ਇੱਕ ਸੌ ਨੜਿੰਨਵੇਂ ਸਟੋਰ, ਬੋਪਾਰਾਏ ਰੋਡ, ਦੋਰਾਹਾ। ਇਹ ਦੇਖੋ ਜੀ, ਇਹ ਲੋਕੇਸ਼ਨ ਤੁਹਾਨੂੰ ਦਿਖਾ ਰਹੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਧਰੋਂ ਹਰਕ੍ਰਿਸ਼ਨ ਸਕੂਲ ਵਾਲੀ ਰੋਡ ਆ ਰਹੀ ਆ, ਬੋਪਾਰਾਏ ਰੋਡ ਜਿਹਨੂੰ ਆਪਾਂ ਕਹਿੰਦੇ ਆ।
ਅਸੀਂ ਚੱਲਦੇ ਇੱਕ ਨੌਂ ਨੌਂ ਮੋਲ 'ਤੇ।
ਇੱਥੋਂ ਤੁਸੀਂ ਬਿਲਕੁਲ ਸਿੱਧਾ ਆਉਣਾ, ਰਾਮਗੜੀਆ ਭਵਨ ਤੋਂ ਥੋੜ੍ਹਾ ਜਿਹਾ ਅੱਗੇ ਆਉਣਾ।
ਇੱਕ ਵਾਰ ਤੁਹਾਨੂੰ ਪਹਿਲਾਂ ਆਹ ਦੇਖੋ ਜੀ, ਇੱਧਰ
ਇਹ ਰੋਡ ਜਿਹੜੀ ਆ ਸਰਸਵਤੀ ਸਕੂਲ ਵੱਲੋਂ ਆ ਰਹੀ ਆ।
ਤੇ ਰਾਮਗੜ੍ਹੀਆ ਭਵਨ ਦੇ ਬਿਲਕੁਲ ਨਜ਼ਦੀਕ ਇੱਧਰ ਲਿਖਿਆ ਹੋਇਆ
ਦੋਨਾਂ ਦੇ ਵਿਚਾਲੇ ਇਹ ਜਿਹੜਾ ਸਟੋਰ ਖੁੱਲਿਆ ਹੋਇਆ,
ਇੱਧਰ ਹੈ ਸ਼ਕਤੀ ਸਕੂਲ।
ਹੁਣ ਤਾਂ ਕਾਫੀ ਪੁਰਾਣਾ ਹੋ ਗਿਆ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ।
ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਵਨ ਨਾਈਨਟੀ ਨਾਈਨ ਸਟੋਰ 'ਤੇ।
ਦੇਖੋ, ਸਪੈਸ਼ਲ ਆਫਰਾਂ ਇੱਥੇ ਬਹੁਤ ਵਧੀਆ ਵਧੀਆ ਲੱਗਦੀਆਂ ਨੇ।
ਇਹਨਾਂ ਨੇ ਬਹੁਤ ਹੀ ਵਧੀਆ ਆਫਰਾਂ ਲਾ ਰੱਖੀਆਂ ਨੇ।
ਹੁਣ ਇਹਨਾਂ ਨੇ ਇੱਕ ਨਵੀਂ ਆਫਰ ਸ਼ੁਰੂ ਕਰੀ ਆ ਸਕ੍ਰੈਚ ਕਾਰਡ ਦੀ। ਦੋ ਹਜ਼ਾਰ ਰੁਪਏ ਦਾ ਤੁਸੀਂ ਸਮਾਨ ਖਰੀਦਣਾ, ਤੁਹਾਨੂੰ ਇੱਥੋਂ ਇੱਕ ਸਕ੍ਰੈਚ ਕਾਰਡ ਮਿਲਣਾ, ਉਹਦਾ ਜਿਹੜਾ ਇਨਾਮ, ਗਿਫਟ ਜੋ ਵੀ ਹੈ, ਉਹ ਤੁਹਾਨੂੰ ਨਾਲ ਦੀ ਨਾਲ ਦੇ ਦਿੱਤਾ ਜਾਣਾ। ਕੋਈ ਇੰਤਜ਼ਾਰ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ।
ਨਾਨ ਸਟਿਕ ਕਈ ਸਾਰੇ ਟੀ ਬਾਕਸ
ਆਓ ਤੁਹਾਡੀ ਨਿਗਾਹ ਕਰਵਾਉਂਦੇ ਆ ਜਿਹੜੀਆਂ ਇੱਥੇ ਆਈਟਮਾਂ ਪਈਆਂ ਨੇ।
ਗਲਾਸ, ਮੈਟਲ ਕੈਟਲ, ਕਾਫੀ ਬਾਕਸ ਫੈਂਟੇ
ਉਹ ਆਈਟਮਾਂ ਤੁਹਾਨੂੰ ਆਮ ਕਿਤੇ ਵੀ ਦੇਖਣ ਨੂੰ ਨਹੀਂ ਮਿਲਣਗੀਆਂ।
ਉਹ ਮੈਂ
ਦੇਖੋ, ਮਾਰੋ ਨਿਗਾਹ ਸਾਰੀਆਂ ਆਈਟਮਾਂ ਦੇ ਉੱਤੇ ਇੱਕ ਵਾਰ। ਬੱਚਿਆਂ ਦੇ ਖਿਡੌਣੇ ਬਹੁਤ ਵਧੀਆ ਵਧੀਆ ਪਏ ਨੇ, ਪਾਣੀ ਵਾਲੀਆਂ ਬੋਤਲਾਂ,
ਤੁਹਾਨੂੰ ਜਿਵੇਂ ਪਤਾ ਹੀ ਹੈ, ਅਸੀਂ ਵਨ ਨਾਈਨਟੀ ਨਾਈਨ ਸਟੋਰ ਹਮੇਸ਼ਾ ਗਾਹਕ ਦਾ ਫਾਇਦਾ ਹੀ ਕਰਦੇ ਹਾਂ।
ਕੱਪ ਸੈੱਟ, ਹੋਰ ਵੀ ਬਹੁਤ ਕੁਛ ਇੱਥੇ ਪਿਆ ਆ, ਜਿਹੜਾ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਉੱਤੇ ਮਿਲਣਾ।
ਇੱਥੇ ਤੁਹਾਨੂੰ ਬਹੁਤ ਹੀ ਵਾਜਬ ਰੇਟਾਂ 'ਤੇ
ਬਾਜ਼ਾਰ ਦੇ ਵਿੱਚ
ਘਰ ਦੇ ਹਰੇਕ ਆਈਟਮ ਵਾਜਬ ਰੇਟਾਂ 'ਤੇ
ਤੁਹਾਨੂੰ ਬਹੁਤ ਮਹਿੰਗਾ ਸਮਾਨ ਮਿਲਣਾ। ਇਹ ਇੱਕ ਸੌ ਨੜਿੰਨਵੇਂ ਸਟੋਰ ਵਾਲਿਆਂ ਨੇ ਉਪਰਾਲਾ ਕੀਤਾ ਕਿ ਤੁਹਾਨੂੰ ਬਹੁਤ ਸਸਤੇ ਰੇਟਾਂ ਦੇ ਉੱਤੇ ਜਿਹੜਾ ਮਾਲ ਦਿੱਤਾ ਜਾਣਾ। ਇਹਨਾਂ ਕੋਲੇ ਕਾਫੀ ਸਾਰੀਆਂ ਆਈਟਮਾਂ ਤਾਂ ਨੜਿੰਨਵੇਂ ਰੁਪਏ ਵਾਲੀਆਂ ਨੇ, ਨੜਿੰਨਵੇਂ ਰੁਪਏ ਵਾਲੀਆਂ, ਔਰ ਆਮ ਮਾਰਕੀਟ ਦੇ ਵਿੱਚ ਉਹ ਦੋ ਦੋ ਸੌ ਰੁਪਏ ਦੇ ਕਰੀਬ ਹੀ ਵਿਕਦੀਆਂ ਨੇ, ਜਿਹੜੀਆਂ ਆਈਟਮਾਂ ਇੱਥੇ ਇਹ ਨੜਿੰਨਵੇਂ ਦੀਆਂ ਵੇਚ ਰਹੇ ਨੇ। ਉਸ ਤੋਂ ਉੱਪਰ ਦੀਆਂ ਵੀ ਆਈਟਮਾਂ ਹੈਗੀਆਂ ਨੇ, ਯਾਨੀ ਕਾਫੀ ਹੱਦ ਤੱਕ ਆਈਟਮਾਂ ਜਿਹੜੀਆਂ ਨੇ ਨੜਿੰਨਵੇਂ ਵਾਲੀਆਂ ਨੇ ਔਰ ਵਧੀਆ ਕੁਆਲਿਟੀ ਦੇ ਵਿੱਚ ਨੇ। ਕੋਈ ਇਹ ਨਹੀਂ ਹੈ ਵੀ ਉਹਨਾਂ ਦੀ ਜਿਹੜੀ ਆ ਕੁਆਲਿਟੀ ਉਹ ਹਲਕੀ ਹੋਊਗੀ। ਸੋ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਆ ਕੇ ਦੇਖੋ।
ਇੱਥੇ ਤੁਹਾਨੂੰ ਘਰ ਦਾ ਸਾਰਾ ਸਮਾਨ ਬਹੁਤ ਹੀ ਵਾਜਬ ਰੇਟਾਂ 'ਤੇ ਮਿਲੇਗਾ।
ਮੈਂ ਤੁਹਾਡੇ ਨਾਲ ਇਸ ਚੀਜ਼ ਦਾ ਵਾਅਦਾ ਕਰਦਾ ਕਿ ਤੁਹਾਨੂੰ ਸਮਾਨ ਦੇਖ ਕੇ ਔਰ ਸਾਡੇ ਰੇਟ ਦੇਖ ਕੇ ਤੁਸੀਂ ਆਪ ਇਸ ਚੀਜ਼ ਨੂੰ ਐਗਰੀ ਕਰੋਗੇ ਕਿ ਇੱਥੇ ਵਾਕਈ ਬਹੁਤ ਰੇਟ ਘੱਟ ਰੱਖੇ ਗਏ ਨੇ।
ਅਸੀਂ ਗਾਹਕ ਆਪਣੇ ਘਰ ਦਾ ਹਮੇਸ਼ਾ ਫਾਇਦਾ ਹੋਰ ਵੀ ਘਰ ਦੇ ਬਹੁਤ ਗਿਫਟ ਆਈਟਮਾਂ।
ਆਓ ਤੁਹਾਨੂੰ ਹੁਣ ਗਮਲਿਆਂ ਵਾਲੇ ਜਿਹੜਾ ਸਾਡਾ ਬਣਿਆ ਸਟੋਰ ਉਧਰ ਦਿਖਾ ਦਈਏ।
ਵੈਲੈਂਟਾਈਨ ਡੇ ਤੇ ਵੀ ਤੁਹਾਨੂੰ ਬਹੁਤ ਸਾਰੀਆਂ ਬਹੁਤ ਨਵੀਆਂ ਸਾਰੀਆਂ ਆਈਟਮਾਂ ਦੇਖਣ ਨੂੰ ਮਿਲਣਗੀਆਂ ਸਾਡੇ ਸਾਡੇ ਕੋਲ।
ਇੱਥੇ ਗਮਲੇ ਔਰ ਗਮਲਿਆਂ ਦੇ ਸਟੈਂਡ ਜਿਹੜੇ ਨੇ ਉਹ ਤੁਹਾਨੂੰ ਮਿਲਣਗੇ।
ਵੈਲੈਂਟਾਈਨ ਡੇ ਸਪੈਸ਼ਲ ਬਹੁਤ ਹੀ ਵਧੀਆ ਪਿਆਰੇ ਗਿਫਟ ਤੁਹਾਨੂੰ ਸਾਡੇ ਕੋਲੋਂ ਮਿਲਣਗੇ।
ਕੋਠੀ ਤੁਸੀਂ ਬਣਾਉਣੀ ਆ, ਤੁਹਾਡੇ ਘਰ ਨੂੰ ਅਸੀਂ ਸਜਾਵਾਂਗੇ। ਆ ਦੇਖੋ, artificial flower, clock,
ਆਹ ਦੇਖੋ ਸਾਡਾ
imported clock ਨੇ ਔਰ ਫੈਂਸੀ ਕਲੌਕ ਨੇ। ਗਮਲੇ, ਗਮਲਿਆਂ ਦੇ ਵਿੱਚ ਕਾਫੀ ਜ਼ਿਆਦਾ ਵੈਰਾਈਟੀ ਆ ਜਿਹੜੀ ਇੱਥੇ ਰੱਖੀ ਹੋਈ ਆ ਔਰ ਵੇਚ ਰਹੇ ਆ, ਔਰ ਬਹੁਤ ਵਧੀਆ ਕੁਆਲਿਟੀ ਦੇ ਗਮਲੇ ਨੇ ਇਹ ਹੈਂਗਿੰਗ ਗਮਲੇ। ਉਸ ਤੋਂ ਬਾਅਦ ਆ ਜਾਓ ਜੀ ਸਿੰਦਰੀਆਂ, ਫੋਟੋਆਂ ਔਰ ਸਿੰਦਰੀਆਂ। ਇਹ ਵੀ ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਦੀਆਂ ਜਿਹੜੀਆਂ ਫੋਟੋਆਂ ਨੇ ਇਹ ਲਗਾਈਆਂ ਗਈਆਂ ਨੇ ਇੱਥੇ। ਦੇਖੋ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ ਇੱਕ ਵਾਰ। ਇਸ ਤਰ੍ਹਾਂ ਦੀ ਫੋਟੋਆਂ ਦੀ ਕੁਆਲਿਟੀ ਵੀ ਤੁਹਾਨੂੰ ਕਿਤੋਂ ਨਹੀਂ ਮਿਲਣੀ। ਆਹ ਲਓ ਜੀ, ਆਹ ਚੱਕੋ ਗਮਲਿਆਂ ਦੇ ਸਟੈਂਡ। ਗਮਲਿਆਂ ਦੇ ਸਟੈਂਡਾਂ ਦਾ ਤਾਂ ਦੋਰਾਹਾ ਸ਼ਹਿਰ ਦੇ ਵਿੱਚ ਸਿਰਫ ਇੱਕੋ ਇੱਕ
ਆਹ ਦੇਖੋ ਜੀ, ਦੇਖੋ ਨਵੇਂ ਡਿਜ਼ਾਈਨਾਂ ਵਿੱਚ ਇਹ ਬਹੁਤ ਹੀ ਹੈਵੀ
ਸਥਾਨ ਹੈਗਾ ਇੱਕ ਨੌਂ ਨੌਂ ਸਟੋਰ, ਜਿੱਥੋਂ ਤੁਹਾਨੂੰ ਗਮਲਿਆਂ ਦੇ ਸਟੈਂਡ ਬਹੁਤ ਵਧੀਆ ਕੁਆਲਿਟੀ ਦੇ ਔਰ ਬਹੁਤ ਹੀ ਵਧੀਆ ਡਿਜ਼ਾਈਨ ਦੇ ਮਿਲਦੇ ਨੇ।
ਗਮਲਿਆਂ ਵਾਲੇ ਸਟੈਂਡ ਤੁਹਾਨੂੰ
ਸੋ ਇੱਥੇ ਪਹੁੰਚੋ, ਸਮਾਨ ਖਰੀਦੋ, ਮੌਕੇ ਦਾ ਲਾਭ ਚੱਕੋ, ਸਕ੍ਰੈਚ ਕਾਰਡ ਦਾ ਫਾਇਦਾ ਲਓ।
ਇਹ ਸਾਰਾ ਸਮਾਨ ਤੁਹਾਨੂੰ ਸਾਡੇ ਕੋਲੋਂ ਬਹੁਤ ਹੀ ਵਾਜਬ ਰੇਟਾਂ 'ਤੇ ਮਿਲੇਗਾ।
ਇੱਕ ਅਸੀਂ ਹੋਰ ਸਕੀਮ ਸ਼ੁਰੂ ਕਰੀ ਆ ਜੀ, ਹਰ ਇੱਕ ਮਹੀਨੇ ਇੱਕ ਵਧੀਆ ਸਾਡੇ ਕਸਟਮਰਾਂ ਵਾਸਤੇ ਡਰਾ ਕੱਢਿਆ ਕਰਨਾ।
ਸੋ ਜਲਦੀ ਤੋਂ ਜਲਦੀ ਸਾਡੇ ਸਟੋਰ 'ਤੇ ਆਓ,
ਉਹ ਵਧੀਆ ਆਈਟਮ ਕੋਈ ਨਾ ਕੋਈ ਹੋਊਗੀ, ਇੱਕ ਆਈਟਮ ਕੱਢਿਆ ਕਰਨੀ ਆ ਹਰ ਮਹੀਨੇ ਇੱਕ, ਤੁਹਾਡੇ ਮੋਬਾਇਲ ਨੰਬਰ 'ਤੇ ਤੁਹਾਨੂੰ ਜਿਹੜਾ ਜਾਣਕਾਰੀ ਦੇ ਦਿੱਤੀ ਜਾਇਆ ਕਰੇਗੀ।
ਸ਼ਾਪਿੰਗ ਕਰੋ, ਲਾਈਕ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you ਸਾਰਿਆਂ ਦਾ।